ਦੇਖੋ ਮਿੱਤਰੋ ਆਉਂਦਾ ਦੂਏ 'ਚ ਤੋਰਾ ਵਾਹਵਾ ਬਣ ਜਾਂਦਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਮੈਂ ਬੀਜ ਆ ਸਿੱਟਣ ਆਇਆ ਘਰੇ ਸੀਗਾ, ਘਰੇ ਰੱਖਿਆ ਹੁੰਦਾ ਆਪਣਾ ਵੀ, ਤੇ ਦੋ ਹੋਰ ਲਿਆਉਣੀਆਂ। ਤੇ ਅੱਜ ਆਪਾਂ ਜਾਣਾ ਉੱਧਰ, ਚਾਰ ਖੇਤ ਆ, ਚਾਰ ਸਾਢੇ ਚਾਰ ਖੇਤ ਆ, ਤੇ ਉੱਧਰ ਜਾਣਾ ਬੀਜਣ। ਤੇ ਦੇਖਿਓ ਫਿਰ ਬਲੌਗ, ਰੂਟਾ ਨੂੰ ਖੋਲ੍ਹਦੇ ਆ ਕੇ, ਦੇਖਿਓ ਫਿਰ ਬਲੌਗ। ਆ ਗਏ ਕਣਕ ਬੀਜਣ, ਉਹ ਵੀ ਟਰੈਕਟਰ ਪਹੁੰਚ ਗਿਆ ਤੇ ਇਹਨਾਂ ਬੀਜ ਲਿਆਂਦਾ ਸੀ। ਇੱਥੇ ਚਾਰ ਖੇਤ ਆ, ਪਲਾਂਟ ਲੰਮੇ ਆ, ਲੰਮੇ ਤਿੰਨਾਂ ਖੇਤਾਂ ਦੀ ਲੰਬਾਈ ਆ। ਕਿ ਦੇਖਿਓ ਫਿਰ ਅੱਗੇ ਦਿਨ ਵੀ ਅੱਜ ਵਧੀਆ ਲੱਗ ਗਿਆ ਹੈ ਨਾ, ਤੇ ਅੱਗੇ ਧੁੰਦ ਧੁੰਦ ਰਹਿੰਦੀ, ਅੱਜ ਵਧੀਆ ਹੈ ਦਿਨ। ਵੀ ਆਪਣੇ ਹੈਗਾ ਤੀਹ ਛਿਆਸੀ ਆ, ਲੇਟ ਹੋ ਗਿਆ ਹੁਣ ਥੋੜ੍ਹਾ ਜਿਹਾ, ਤੀਹ ਛਿਆਸੀ ਕੇ ਲਾ ਦਿੰਦੇ ਆ। ਇਹ ਤੀਹ ਛਿਆਸੀ। ਲਓ ਮਿੱਤਰੋ, ਚੱਲੀ ਜਾਂਦਾ ਕੰਮ ਕਰ, ਦੂਜਾ ਗੇੜਾ ਉੱਧਰ ਹੋ ਜਾਂਦਾ। ਦਿਨ ਬਹੁਤ ਵਧੀਆ ਲੱਗਾ ਅੱਜ, ਬਾਈ ਲੱਗਿਆ ਕਰੇ ਦੋ ਚਾਰ ਦਿਨ ਬੀਜੇ ਜਾਣੀਆਂ ਸਾਰਿਆਂ ਦੀਆਂ। ਬੰਨੇ ਬਹੁਤ ਬੰਦੇ ਨੇ ਵੱਡੇ ਵੱਡੇ ਪਾਏ ਆ, ਤੇ ਐਨ ਬਰੀਕ ਹੋਈ ਜਾਂਦੇ। ਚਲੋ ਮਿੱਤਰੋ, ਲੰਬਾਈ ਚੈੱਕ ਕਰੋ ਤਿੰਨਾਂ ਖੇਤਾਂ ਦੀ ਆ। ਉਹ ਆਉਂਦਾ ਕਿੱਥੇ ਅਰਜਨ ਖੜਾ, ਉਹ ਉੱਥੋਂ ਆਉਂਦਾ। ਲੰਬਾਈ ਬਹੁਤ ਆ ਖੇਤਾਂ ਦੀ। ਪਲਾਂਟ ਆ ਪਲਾਂਟ, ਤੀਜਾ ਗੇੜਾ ਜਾਂਦਾ, ਪੱਤੇ ਐਨ ਬਰੀਕ ਹੋਈ ਜਾਂਦੇ। ਦੂਜਾ ਗੇੜਾ ਆ ਗਿਆ ਮਿੱਤਰੋ, ਤੀਜਾ ਆਉਂਦਾ ਹੁਣ ਪਿੱਛੇ। ਤੇ ਛੇ ਖੇਤ, ਸਾਢੇ ਛੇ ਸੱਤ ਦੇ ਲਾਗੇ ਆ, ਸੱਤਾਂ ਥੋੜ੍ਹਾ ਘੱਟ ਆ। ਤੇ ਛੇ ਖੇਤ ਆ ਮੂਹਰਲੇ ਆ, ਇਹ ਹੋਰ ਬੰਦੇ ਤੋਂ ਆ, ਦੋ ਬੰਦੇ ਆ ਇੱਥੇ, ਇਹਦਾ ਇੱਕ ਆਪਾਂ ਇੱਕ ਹੋਰ ਆ। ਪੰਦਰਾਂ ਦੀ ਮੋਟਰ ਆ, ਲਾਗੇ ਚੱਲਦਾ ਮਹਿੰਦਰਾ। ਲਓ ਮਿੱਤਰੋ, ਆਹ ਘੇਰਾ ਬੀਜਿਆ ਗਿਆ ਆ, ਇਹ ਡੇਢ ਖੇਤ ਉੱਤੇ ਆ, ਤੇ ਆਹ ਹੈਗੇ ਆ ਤਿੰਨਾਂ ਸਾਢੇ ਤਿੰਨਾਂ ਖੇਤਾਂ ਦਾ ਘੇਰਾ ਆ। ਦੇਖੋ ਹਜੇ ਉਹ ਆਉਂਦਾ ਆ, ਦੂਜਾ ਗੇੜਾ ਆਉਂਦਾ ਇਸ ਘੇਰੇ ਦਾ। ਖੱਤੇ ਵਧੀਆ ਬਣੀ ਜਾਂਦੇ, ਧੁੱਪ ਲੱਗ ਗਈ ਅੱਜ, ਚਿੱਟੇ ਹੋ ਗਏ ਦੇਖੋ ਉੱਤੋਂ। ਚੱਲੀ ਜਾਂਦਾ, ਪਹਿਲੇ ਲੋਚ ਹੀ ਚੱਲਦਾ।
ਆਹ ਮੋਟਰ ਆ। ਬਾਕੀ ਆਹ ਬੰਦੇ ਨੇ ਆਲੂ ਬੀਜੇ ਆ। ਬੰਨੇ ਦੇਖੋ ਕਿਹੜੇ ਕਿਹੜੇ ਬੰਨੇ ਆ, ਨੀਵੇਂ ਆ ਨਾ ਫਿਰ ਆਪਣੇ ਖੇਤ, ਭਾਰਾ ਰੱਖਣਾ ਪੈਂਦਾ ਬੰਨਾ। ਦੇਖੋ ਲਾਟ ਚੈੱਕ ਕਰੋ, ਮਾਰਦਾ ਨਾ ਕੱਢ ਕੇ ਕਾਲਾ ਧੂੰਆਂ। ਉੱਧਰ ਅਰਜਨ ਵੇਲੀ ਖੜਾ ਆ। ਬੀ ਹੁਣ ਪਾ ਤਾ ਐਨ ਫੁੱਲ ਭਰਤੇ ਉਹ ਤਾਂ ਤੇ ਟੈਂਕ ਜੇ ਇਹਦੇ ਦੋ ਦੋ ਪੈ ਜਾਂਦੇ, ਦੋ ਡਾਏ ਦੇ ਤੇ ਦੋ ਬੀ ਦੇ ਪੈ ਜਾਂਦੇ ਥੈਲੀਆਂ। ਮਹਿੰਦਰਾ ਚੱਲਦਾ ਲਾਗੇ। ਦੇਖੋ ਮਿੱਤਰੋ ਆਉਂਦਾ ਦੋਏ ਤੋਰਾ ਬਾਹ ਬਣ ਜਾਂਦਾ। ਵੱਟਾਂ ਨਾ ਜਿਹੜੀਆਂ ਉੱਚੀਆਂ, ਉਹ ਵੱਟਾਂ ਤਵੀਆਂ ਨੇ ਉੱਚੀਆਂ ਛੱਡੀਆਂ ਆ, ਉੱਥੇ ਆ ਕੇ ਮਿੱਟ ਭਰ ਜਾਂਦਾ ਵਿੱਚ, ਜਾਨ ਨਿਕਲ ਜਾਂਦੀ ਉਹਤੇ। ਲਓ ਮਿੱਤਰੋ, ਇੰਨਾ ਕੁ ਥਾਂ ਬੀਜਿਆ ਗਿਆ ਆ, ਦੋ ਖੇਤ ਬੀਜੇ ਗਏ ਆ ਤਾਂ ਖੇਤ ਰਹਿ ਗਿਆ ਵਿੱਚੋਂ। ਤਿੰਨ ਸਾਢੇ ਤਿੰਨ ਖੇਤ ਦਾ ਤੇ ਖੇਤ ਤੋਂ ਜ਼ਿਆਦਾ ਉਹ ਬਾਈ ਇੰਨਾ ਕੁ ਥਾਂ ਹੋ ਗਿਆ ਆ। ਮੈਂ ਥੈਲੀ ਜਿਹੀ ਖੋਲ੍ਹ ਕੇ ਹਟਿਆ ਸੀ। ਇਹ ਝੋਨੇ ਦਾ ਵੀ ਉੱਤੇ ਨਿਸ਼ਾਨ, ਇਹ ਕੀ ਚੱਕਰ? ਤੀਹ ਛਿਆਸੀ ਕਣਕ ਦਾ ਤਾਂ ਚੱਲ ਹੈਗਾ, ਝੋਨੇ ਦਾ ਕੀ? ਝੋਨਾ ਵੀ ਇਹ ਕੰਪਨੀ ਵੇਚਦੀ ਹੋਣੀ ਇਹਦਾ ਦਾ ਝੋਨੇ ਦਾ ਬੀਜ ਵੀ। ਤੀਹ ਛਿਆਸੀ ਆ ਇਹ। ਛੇਤੀ ਹੋ ਜਾਂਦੀ ਤਾਂ ਥੋੜ੍ਹਾ ਤੂੜੀ ਘੱਟ ਬਣਦੀ ਆ, ਬਾਕੀ ਤਾਂ ਓਕੇ ਆ। ਧੁੱਪ ਬਹੁਤ ਘੈਂਟ ਆ ਅੱਜ, ਦਿਨ ਵਧੀਆ। ਇੱਦਾਂ ਦੇ ਦਿਨ ਲੱਗਣ ਤਾਂ ਹੁਣ ਨੂੰ ਲੱਗਦੇ ਤਾਂ ਹੁਣ ਨੂੰ ਕਾਦੀਆਂ ਕਣਕਾਂ ਬੀਜੀਆਂ ਜਾਣੀਆਂ ਸੀ। ਹਜੇ ਕਣਕਾਂ ਬਹੁਤ ਪਈਆਂ ਆ ਹਜੇ। ਉਹ ਸਾਰਾ ਆਹ ਏਰੀਆ ਇੱਧਰ ਖੜਾ ਹੀ ਆ। ਆਹ ਦੇਖੋ ਸੜਕ ਆ ਜਾਂਦੀ, ਸਾਰਾ ਏਰੀਆ ਖੜਾ ਆ ਇਹ। ਚਲੋ ਮਿੱਤਰੋ, ਇੰਨਾ ਕੁ ਥਾਂ ਰਹਿ ਗਿਆ ਆ, ਚੱਲੀ ਜਾਂਦਾ ਆ। ਤੇ ਅਰਜਨ ਆਪਾਂ ਤਵੀਆਂ ਲੈਣ ਭੇਜਤਾ ਆ, ਉਹ ਹੋ ਜਾਂਦਾ ਏ ਖੂਹ ਤੋਂ। ਅਸੀਂ ਕਿ ਤਵੀਆਂ ਲੈ ਆਈਏ, ਬਾਅਦ ਹੀ ਆਲੇ ਖੇਤ। ਇਹ ਵੀ ਕੱਲ੍ਹ ਨੂੰ ਫਿਰ ਬੀਜ ਹੀ ਦੇਵਾਂਗੇ। ਇਹ ਥੋੜ੍ਹੇ ਬਾਅਦ ਦੇ ਆ ਰੌਣੀ, ਜੇ ਗਿੱਲੇ ਨਾ ਨਿਕਲੇ ਵਾਲੇ। ਕੱਲ੍ਹ ਦੇ ਹੀ ਦਿਨ ਇੱਦਾਂ ਧੁੱਪ ਲੱਗ ਗਈ ਤਾਂ ਇਹ ਹੋ ਜਾਣੇ ਆ। ਤੇ ਆਹ ਤਾਂ ਬਸ ਬੀਜ ਹੋ ਚੱਲੇ ਆ। ਵੱਟ ਇੱਥੇ ਇੱਕ ਗੱਭੇ ਪੈਣੀ, ਇੱਥੇ ਕੀ ਬਸ ਇੱਕ ਵੱਟ ਪੈਣੀ ਆ। ਸਾਢੇ ਚਾਰ ਖੇਤ ਬੀਜੇ ਜਾਣੇ ਆ।
ਉਹ ਮਿੱਤਰੋ ਜੋਲੇ ਲੱਗਣ ਲੱਗ ਪਏ ਸੀਗੇ। ਬੰਗਲੇ ਦੇਖੋ ਕਿੱਦਾਂ ਫਿਰਦੇ ਮਗਰ ਮਗਰ। ਮਿੱਤਰੋ ਤਵੀਆਂ ਲੈ ਕੇ ਵੀ ਆ ਗਿਆ ਤੇ ਕਣਕ ਦਾ ਇੱਧਰੋਂ ਨਿਬੜ ਗਿਆ। ਚੱਕੋ ਵੀ ਮਿੱਤਰੋ, ਦੋਨੇ ਚੀਜ਼ਾਂ ਆ ਗਈਆਂ ਤੇ ਇੱਕ ਚੱਲ ਜਾਣੀ ਤੇ ਇੱਕ ਆ ਜਾਣੀ, ਪੈ ਜਾਣੀ ਮਗਰ ਪੈਂਟ ਦੇ। ਲਓ ਮਿੱਤਰੋ, ਅਰਜਨ ਨੂੰ ਭੇਜਤਾ ਰੂਟਾ ਲੈ ਕੇ, ਪੈਂਟ ਫੋੜਤਾ ਤਵੀਆਂ ਤੇ ਫੇਰ ਆਪਾਂ ਨਿਬੇੜ ਦੇਣਾ ਮੋਟਰ ਦਾ ਕੱਲ੍ਹ ਨੂੰ। ਧੁੱਪ ਲੱਗ ਗਈ ਆ ਜੇ, ਇੰਨੇ ਨਾਲ ਬਹੁਤ ਫਾਇਦਾ ਹੋ ਗਿਆ। ਉੱਤੇ ਤਾਂ ਹੁਣ ਗਿੱਲੇ ਹੀ ਆ ਫੋਲੇ ਤੇ ਝੱਟ ਪੱਤੇ ਆ ਜਾਂਦੇ। ਡੇਕਾਂ ਦੀ ਛਾਂ ਦੇਖੋ ਮਿੱਤਰੋ, ਤਿੰਨ ਡੇਕਾਂ ਆ, ਚਾਰ ਨਹੀਂ ਤਿੰਨ ਹੀ ਆ, ਦੋ ਆ ਹੋਈਆਂ। ਛਾਂ ਬਹੁਤ ਘੈਂਟ ਆ। ਜਿਹੜਾ ਸੁੱਕਾ ਜਿਹਾ ਹੁਣ ਮੋਟਰ ਸੁੱਚ ਕੱਟੇ ਆ, ਟਰਾਂਸਫਾਰਮ ਤੋਂ ਹੀ ਕੱਟਿਆ ਤੇ ਅੰਦਰੋਂ ਗ੍ਰਿਪ ਵੀ ਕੱਢੇ ਆ। ਕਈ ਲਈ ਪਤਾ ਨਹੀਂ ਹੁੰਦਾ ਚੱਲ ਚੁੱਲ ਪੈਂਦੀਆਂ ਇਹ, ਇਹ ਕਰਕੇ ਕੱਢਿਆ ਤਾਂ ਕਰਕੇ। ਬਾਕੀ ਅੱਜ ਮੌਸਮ ਵਧੀਆ ਹੈ, ਪੈਂਟ ਚੱਲਦਾ ਪੂਰਾ ਓਕੇ ਦੀ ਰਿਪੋਰਟ। ਮਿੱਤਰੋ ਵੱਟਾਂ ਬੁੱਟਾਂ ਪੈ ਗਈਆਂ, ਇੱਕ ਹੀ ਵੱਟ ਸੀਗੀ ਸਿਰਫ, ਸਾਢੇ ਚਾਰ ਖੇਤਾਂ 'ਚ ਇੱਕ ਵੱਟ ਆ। ਤੇ ਅਰਜਨ ਵੀ ਚੱਲ ਗਿਆ ਸੀ ਤੇ ਆਪਣਾ ਫਾਰਮ ਵੀ ਚੱਲ ਗਿਆ ਸੀ। ਤੇ ਆਹ ਬਾਤ ਹੀ ਦੋ ਖੇਤ, ਢਾਈ ਆ, ਦੋਵਾਂ ਤੋਂ ਵੱਧਾ ਹੀ ਹੋਊਗਾ। ਤੇ ਬਸ ਇਹੀ ਰਹਿ ਗਏ ਆਪਣੇ ਦੋ ਖੇਤ ਤੇ ਅੱਧਾ ਖੇਤ ਉੱਧਰ ਆਪਣਾ ਉਹ ਨਹਿਰੋਂ ਪਾਰ ਆ ਤੇ ਉਹ ਵੀ ਆਪਾਂ ਬੀਜਣਾ। ਬਸ ਢਾਈ ਖੇਤ ਰਹਿ ਗਏ ਆਪਣੇ ਕਣਕ ਬੀਜਣ ਵਾਲੇ, ਸਾਢੇ ਚਾਰ ਅੱਜ ਬੀਜੇ ਆ। ਚਲੋ ਆਹ ਮੌਕੇ ਦੀ ਰਿਪੋਰਟ ਆ। ਤੇ ਆਪਾਂ ਬਲੌਗ ਦਾ ਹੁਣ ਇੱਥੇ ਐਂਡ ਕਰਦੇ ਹਾਂ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਨਵੇਂ ਬਲੌਗ 'ਚ।